ਵਾਹਿਗੁਰੂ ਜੀ, ਕੌਣ ਸੀ ਜਾਦੂਗਰਨੀ noorshah? ਕਿਵੇਂ ਬਣੀ ਇੱਕ ਆਮ ਕੁੜੀ ਪਾਰਵਤੀ ਜਾਦੂਗਰਨੀ noorshah ਤੇ ਕਿਵੇਂ ਉਸਨੇ bhai mardana ji ਨੂੰ ਆਪਣਾ ਗੁਲਾਮ ਬਣਾਇਆ ਅਤੇ ਕੀ ਹੋਇਆ ਜਦੋਂ ਗੁਰੂ ਨਾਨਕ ਸਾਹਿਬ bhai mardana ji ਨੂੰ ਛੁਡਾਉਣ ਵਾਸਤੇ ਗਏ ਤਾਂ ਉਹਨਾਂ ਦਾ ਸਾਹਮਣਾ ਵੀ ਜਾਦੂਗਰਨੀ noorshah ਨਾਲ ਹੋ ਗਿਆ। ਗੁਰੂ ਨਾਨਕ ਸਾਹਿਬ ਨੇ ਕਿਵੇਂ ਉਸ ਦਾ ਉਧਾਰ ਕੀਤਾ? ਗੁਰੂ ਨਾਨਕ ਸਾਹਿਬ ਨੇ ਉੱਤੇ ਕਿਹੜੀ ਬਾਣੀ ਉਚਾਰਨ ਕੀਤੀ ਜਿਹੜੀ ਗੁਰੂ ਗ੍ਰੰਥ ਸਾਹਿਬ ਵਿੱਚ ਦਰਜ ਹੈ? ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਗੁਰੂ ਨਾਨਕ ਸਾਹਿਬ ਜਦੋਂ ਆਪਣੀ ਪਹਿਲੀ ਉਦਾਸੀ ਨੂੰ ਪੂਰਾ ਕਰਦੇ ਹੋਏ ਅਸਾਮ ਦੇ ਗੁਲੂਘਾਟ ਇਲਾਕੇ ਵਿੱਚ ਪਹੁੰਚੇ ਤਾਂ ਉਹਨਾਂ ਦੇ ਨਗਰ ਦੇ ਬਾਹਰ ਹੀ ਡੇਰਾ ਲਾ ਲਿਆ। ਉੱਥੇ ਬੈਠ ਕੇ ਆਪਣਾ ਕੀਰਤਨ ਕਰਨ ਲੱਗੇ। ਕੁਝ ਸਮਾਂ ਬਾਅਦ ਜਦੋਂ bhai mardana ji ਨੂੰ ਭੁੱਖ ਲੱਗੀ ਤਾਂ ਉਹਨਾਂ ਨੇ ਨਗਰ 'ਚ ਜਾ ਕੇ ਭੋਜਨ ਇਕੱਠਾ ਕਰਨ ਦੀ ਇੱਛਾ ਜ਼ਾਹਿਰ ਕੀਤੀ। ਤਾਂ ਗੁਰੂ ਨਾਨਕ ਸਾਹਿਬ ਕਹਿਣ ਲੱਗੇ ਕਿ ਜਿਹੜੇ ਇਸ ਪਿੰਡ ਦੇ ਲੋਕ ਆ ਉਹ ਤੰਤਰ ਮੰਤਰ ਵਿੱਦਿਆ 'ਚ ਬਹੁਤ ਮਾਹਿਰ ਹੈ, ਇਸ ਲਈ ਇਸ ਪਿੰਡ ਵਿੱਚ ਜਾਣਾ ਠੀਕ ਨਹੀਂ ਹੈ ਕਿਉਂਕਿ ਉਹ ਪਰਦੇਸੀ ਵਿਅਕਤੀਆਂ ਨਾਲ ਬਹੁਤ ਮਾੜਾ ਸਲੂਕ ਕਰਦੇ ਆ, ਖਾਸ ਕਰਕੇ ਇੱਥੇ ਦੀ ਇਸਤਰੀਆਂ ਦਾ ਬਹੁਤ ਜ਼ਿਆਦਾ ਬੋਲਬਾਲਾ ਹੈ। bhai mardana ji ਕਹਿਣ ਲੱਗੇ ਕਿ ਗੁਰੂ ਸਾਹਿਬ, ਇੱਥੇ ਤਾਂ ਭੋਜਨ ਪ੍ਰਾਪਤ ਕਰਨ ਦਾ ਕੋਈ ਹੋਰ ਸਾਧਨ ਵੀ ਨਹੀਂ ਹੈ ਤੇ ਵੈਸੇ ਵੀ ਭੋਜਨ ਤੋਂ ਬਿਨਾਂ ਬਹੁਤ ਔਖਾ। ਗੁਰੂ ਸਾਹਿਬ ਨੇ ਇੰਨਾ ਸਮਝਾਉਣ ਤੋਂ ਬਾਅਦ ਵੀ bhai mardana ji ਜਦੋਂ ਨਾ ਰੁਕੇ ਤਾਂ ਉਹ ਗੁਰੂ ਸਾਹਿਬ ਨੂੰ ਕਹਿਣ ਲੱਗੇ ਕਿ ਤੁਸੀਂ ਫਿਕਰ ਨਾ ਕਰੋ, ਮੈਂ ਪੂਰੀ ਸਾਵਧਾਨੀ ਵਰਤਾਂਗਾ, ਤੁਸੀਂ ਬਸ ਮੈਨੂੰ ਨਗਰ ਵਿੱਚ ਜਾਣ ਦੀ ਆਗਿਆ ਦਿਓ। ਉਹ ਗੁਰੂ ਸਾਹਿਬ ਕੋਲ ਆਗਿਆ ਲੈ ਕੇ ਨਗਰ ਵੱਲ ਨੂੰ ਚੱਲ ਪਏ। bhai mardana ji ਨਗਰ ਦੇ ਵਿੱਚ ਪਹੁੰਚਦੇ ਨੇ ਤਾਂ ਉਹ ਵੇਖਦੇ ਨੇ ਇੱਕ ਖੂਹ ਉੱਪਰ ਕੁਝ ਬੀਬੀਆਂ ਪਾਣੀ ਭਰ ਰਹੀਆਂ ਹੁੰਦੀਆਂ ਨੇ। bhai mardana ji ਨੇ ਉਹਨਾਂ ਕੋਲ ਜਾਂਦੇ ਹਨ ਤੇ ਬੇਨਤੀ ਕਰਦੇ ਨੇ ਕਿ ਮੈਨੂੰ ਪਿਆਸ ਲੱਗੀ ਹੈ, ਕਿਰਪਾ ਕਰਕੇ ਮੈਨੂੰ ਜਲ ਛਕਾਓ। ਔਰਤਾਂ bhai mardana ji ਵੱਲ ਗੌਰ ਨਾਲ ਦੇਖਦੀਆਂ ਨੇ ਤੇ ਉਹਨਾਂ ਦੀ ਬੋਲੀ ਤੋਂ ਬਾਣੀ ਤੋਂ ਸਮਝ ਜਾਂਦੀਆਂ ਨੇ ਕਿ ਪਰਦੇਸੀ ਆਏ ਕੋਈ, ਤੇ ਉਹ ਆਪਸ ਵਿੱਚ ਕੁਝ ਸਲਾਹ ਕਰਨ ਲੱਗ ਜਾਂਦੀਆਂ ਨੇ ਤੇ ਕੋਨੇ 'ਚ ਜਾ ਕੇ ਇੱਕ ਔਰਤ bhai mardana ji ਨੂੰ ਪਾਣੀ ਪਿਆਉਂਦੀ ਹੈ ਤੇ ਕਹਿੰਦੀ ਹੈ ਕਿ ਤੁਸੀਂ ਮੇਰੇ ਨਾਲ ਚੱਲੋ, ਮੈਂ ਤੁਹਾਨੂੰ ਭੋਜਨ ਛਕਾਵਾਂਗੀ। ਘਰ ਪਹੁੰਚ ਕੇ ਔਰਤ bhai mardana ji ਨੂੰ ਖਾਣ ਵਾਸਤੇ ਕੁਝ ਭੋਜਨ ਦਿੰਦੀ ਹੈ, ਆਹ ਜਿਹਦੇ ਵਿੱਚ ਉਹ ਨੇ ਕੁਝ ਨਸ਼ੀਲਾ ਪਦਾਰਥ ਮਿਲਾਇਆ ਹੁੰਦਾ ਹੈ। ਜਦੋਂ ਨਸ਼ੀਲਾ ਪਦਾਰਥ ਆਪਣਾ ਅਸਰ ਕਰਦਾ ਹੈ ਤਾਂ bhai mardana ji ਆਪਣੀ ਸੁੱਧ ਬੁੱਧ ਖੋ ਬੈਠਦੇ ਹਨ ਤੇ ਮੌਕਾ ਵੇਖਦੇ ਹੀ ਉਹ ਇਸਤਰੀ ਇੱਕ ਧਾਗਾ ਲੈਂਦੀ ਹੈ ਤੇ ਭਾਈ ਮਰਦਾਨੇ ਜੀ ਦੇ ਗਲ ਵਿੱਚ ਬੰਨ੍ਹ ਦਿੰਦੀ ਹੈ। ਉਹ ਧਾਗੇ ਨੇ ਜੰਤਰਾਂ ਮੰਤਰਾਂ ਨਾਲ ਤਿਆਰ ਕੀਤਾ ਹੁੰਦਾ ਹੈ। ਉਹ ਇਸਤਰੀ ਨੇ ਉਸਤਾਦ ਦੇ ਨਾਮ ਮੁਨੀ ਦਾ ਮੰਤਰ ਪੜ੍ਹਿਆ ਹੁੰਦਾ ਹੈ, ਜਿਸ ਤੋਂ ਬਾਅਦ ਉਹ ਵਿਅਕਤੀ ਆਪਣੇ ਆਪ ਨੂੰ ਸਾਹਮਣੇ ਵਾਲੇ ਵਿਅਕਤੀ ਦਾ ਗੁਲਾਮ ਸਮਝਣ ਲੱਗ ਜਾਂਦਾ ਹੈ ਤੇ ਉਹਦੇ ਵਸ ਵਿੱਚ ਹੋ ਜਾਂਦਾ ਹੈ। ਉਧਰ ਗੁਰੂ ਨਾਨਕ ਸਾਹਿਬ ਬੈਠੇ ਭਾਈ ਮਰਦਾਨਾ ਜੀ ਦੀ ਉਡੀਕ ਕਰ ਰਹੇ ਹੁੰਦੇ ਹਨ। ਜਦੋਂ ਕਾਫੀ ਸਮਾਂ ਹੋ ਜਾਂਦਾ ਹੈ ਉਡੀਕ ਕਰਦੇ ਕਰਦੇ bhai mardana ji ਵਾਪਸ ਨਹੀਂ ਆਉਂਦੇ ਤਾਂ ਗੁਰੂ ਸਾਹਿਬ ਆਪ ਉੱਠ ਕੇ ਮਰਦਾਨਾ ਜੀ ਦੀ ਭਾਲ ਵਿੱਚ ਤੁਰ ਪੈਂਦੇ ਹਨ। ਉਹ ਨਗਰ 'ਚ ਉਸੇ ਖੂਹ ਤੇ ਪਹੁੰਚਦੇ ਹਨ ਜਿੱਥੇ ਭਾਈ ਮਰਦਾਨਾ ਜੀ ਨੇ ਉਸ ਔਰਤ ਕੋਲ ਪਾਣੀ ਪੀਤਾ ਸੀ।
ਉਸ ਸਮੇਂ ਉਸ ਖੂਹ ਤੇ ਕੁਝ ਬੱਚੇ ਖੇਡ ਰਹੇ ਹੁੰਦੇ ਹਨ ਤੇ ਬੱਚੇ ਗੁਰੂ ਨਾਨਕ ਸਾਹਿਬ ਨੂੰ ਦੱਸਦੇ ਹਨ ਕਿ ਇੱਥੇ ਇੱਕ ਕਿਸੇ ਰਾਹਗੀਰ ਨੂੰ ਆਪਣੇ ਘਰ ਲੈ ਗਈਆਂ ਸੀ ਕੁਝ ਔਰਤਾਂ ਭੋਜਨ ਛਕਾਉਣ ਵਾਸਤੇ। ਗੁਰੂ ਨਾਨਕ ਸਾਹਿਬ bhai mardana ji ਦੀ ਭਾਲ ਕਰਦੇ ਕਰਦੇ ਜਦੋਂ ਉਸ ਔਰਤ ਦੇ ਘਰੇ ਪਹੁੰਚਦੇ ਹਨ ਤਾਂ ਔਰਤ ਸਾਫ਼ ਮੁੱਕਰ ਜਾਂਦੀ ਹੈ, ਇੱਥੇ ਤਾਂ ਕੋਈ ਵੀ ਨਹੀਂ ਆਇਆ। ਉਹ ਕਹਿੰਦੀ ਹੈ ਆਪਣੇ ਘਰ ਦੀ ਕੁੰਡੀ ਲਗਾ ਕੇ ਆਪਣਾ ਘੜਾ ਚੁੱਕ ਕੇ ਵਾਪਸ ਖੂਹ ਤੇ ਪਾਣੀ ਭਰਨ ਚੱਲ ਪੈਂਦੀ ਹੈ ਤੇ ਉੱਥੇ ਜਾ ਕੇ ਆਪਣੀ ਸਹੇਲੀਆਂ ਨੂੰ ਦੱਸਦੀ ਹੈ ਕਿ ਪਿਛਲੇ ਰਾਹਗੀਰ ਦੀ ਭਾਲ ਵਿੱਚ ਇੱਕ ਹੋਰ ਰਾਹਗੀਰ ਆਇਆ ਹੈ। ਪਰ ਉਹ ਨਾਲ ਹੀ ਆਪਣੀ ਸਹੇਲੀ ਨੂੰ ਕਹਿੰਦੀ ਕਿ ਆਹ ਜਿਹੜਾ ਰਾਹਗੀਰ ਹੁਣੇ ਆਇਆ ਹੈ ਇਹ ਮੈਨੂੰ ਪਹਿਲੇ ਰਾਹਗੀਰ ਵਾਂਗ ਸਿੱਧਾ ਨਹੀਂ ਲੱਗਦਾ, ਸਗੋਂ ਉਸ ਤੋਂ ਵੱਧ ਚੁਸਤ ਚਲਾਕ ਲੱਗਦਾ ਹੈ, ਇਸ ਲਈ ਇਹਨੂੰ ਵੱਸ 'ਚ ਕਰਨਾ ਸੌਖਾ ਨਹੀਂ ਹੈ। ਤਾਂ ਕਿਉਂ ਨਾ ਆਪਾਂ ਇਹਨੂੰ ਵੱਸ 'ਚ ਕਰਨ ਵਾਸਤੇ ਆਪਣੀ ਜਿਹੜੀ ਮੁਖੀ ਆ noorshah ਉਹਦੀ ਮਦਦ ਲਈਏ। ਗਿਆਨੀ ਗੁਰਬਖਸ਼ ਸਿੰਘ ਗੁਲਸ਼ਨ ਜੀ ਆਪਣੀ ਕਿਤਾਬ ਨਾਨਕ ਉਦਾਸੀਆਂ ਦਰਪਣ 'ਚ noorshah ਬਾਰੇ ਲਿਖਦੇ ਆ ਕਿ noorshah ਇੱਕ ਇਹੋ ਜਿਹੀ ਜਾਦੂਗਰਨੀ ਸੀ ਜਿਹਦੇ ਅੱਗੇ ਵੱਡੇ ਵੱਡੇ ਕਰਨੀ ਵਾਲੇ ਸਾਧੂ ਸੰਤ ਵੀ ਟਿਕ ਨਹੀਂ ਪਾਉਂਦੇ ਸੀ। ਉਹ ਔਰਤ ਆਪਣੀ ਮੁਖੀ noorshah ਨੂੰ ਲੈ ਕੇ ਗੁਰੂ ਨਾਨਕ ਸਾਹਿਬ ਕੋਲ ਜਾਂਦੇ ਹਨ ਤਾਂ ਕਿ ਗੁਰੂ ਨਾਨਕ ਸਾਹਿਬ ਨੂੰ ਵਸ 'ਚ ਕੀਤਾ ਜਾ ਸਕੇ। ਗੁਰੂ ਨਾਨਕ ਸਾਹਿਬ ਕੋਲ ਪੁੱਜ ਕੇ noorshah ਜਿਹੜੀ ਆ ਕੇ ਆਪਣੀ ਕਾਫੀ ਤੰਤਰ ਮੰਤਰ ਅਜਮਾਉਂਦੀ ਹੈ ਗੁਰੂ ਨਾਨਕ ਸਾਹਿਬ ਤੇ ਤਾਂ ਕਿ ਉਹਨਾਂ ਨੂੰ ਵਸ 'ਚ ਕੀਤਾ ਜਾ ਸਕੇ, ਪਰ ਗੁਰੂ ਨਾਨਕ ਸਾਹਿਬ ਉੱਪਰ ਇਹਨਾਂ ਦਾ ਕੋਈ ਅਸਰ ਨਹੀਂ ਹੁੰਦਾ। ਗੁਰੂ ਨਾਨਕ ਸਾਹਿਬ ਉਹਨਾਂ ਨੂੰ ਕਹਿੰਦੇ ਹਨ ਕਿ ਤੁਸੀਂ ਸਰੀਰ ਕਰਕੇ ਭਾਵੇਂ ਔਰਤ ਹੋ, ਪਰ ਤੁਹਾਡੇ ਜਿਹੜੇ ਕੰਮ ਹੈ ਉਹ ਔਰਤਾਂ ਵਾਲੇ ਨਹੀਂ ਆ। ਇਹ ਗੱਲ ਕਹਿੰਦੇ ਗੁਰੂ ਨਾਨਕ ਸਾਹਿਬ ਉੱਥੇ ਇੱਕ ਬਾਣੀ ਉਚਾਰਨ ਕਰਦੇ ਆ, ਗੱਲੀਂ ਅਸੀਂ ਚੰਗੀਆਂ ਆਚਾਰੀ ਬੁਰਾਈਆਂ, ਮਨੁੱਖ ਦਾ ਕਲੀਆਂ ਬਾਹਰੋਂ ਚਿਤਵਾਈਆਂ। ਗੁਰੂ ਨਾਨਕ ਸਾਹਿਬ ਨੇ ਉੱਥੇ ਬਾਣੀ ਉਚਾਰਨ ਕੀਤੀ ਜੋ ਗੁਰੂ ਗ੍ਰੰਥ ਸਾਹਿਬ ਵਿੱਚ ਅੰਗ ਪਚਾਸੀ ਤੇ ਸੁਭਾਇਮਾਨ ਹੈ। ਇਸ ਸ਼ਬਦ ਨੂੰ ਸੁਣ ਕੇ noorshah ਜਿਵੇਂ ਆਪਣੀ ਸੁੱਧ ਬੁੱਧ ਗਵਾ ਬੈਠਦੀ ਹੈ ਤੇ ਉਸ ਦੇ ਅੰਦਰ ਦੇ ਕੁਆੜ ਖੁੱਲ੍ਹ ਜਾਂਦੇ ਹਨ। ਗੁਰੂ ਨਾਨਕ ਸਾਹਿਬ ਦੇ ਪੈਰੀਂ ਡਿੱਗ ਕੇ ਆਪਣੀ ਕੀਤੀਆਂ ਤੇ ਮਾਫੀ ਮੰਗਣ ਲੱਗ ਜਾਂਦੀ ਹੈ। ਗੁਰੂ ਨਾਨਕ ਸਾਹਿਬ ਉਸ ਨੂੰ bhai mardana ji ਨੂੰ ਛੱਡਣ ਵਾਸਤੇ ਕਹਿੰਦੇ ਹਨ। bhai mardana ji ਦੇ ਛੁੱਟਣ ਤੋਂ ਬਾਅਦ ਗੁਰੂ ਨਾਨਕ ਸਾਹਿਬ noorshah ਨੂੰ ਪੁੱਛਦੇ ਹਨ ਕਿ ਤੂੰ ਤੰਤਰ ਮੰਤਰ ਕਿਉਂ ਕਰਦੀ ਹੈ ਤੇ ਜਾਦੂਗਰਨੀ ਕਿਵੇਂ ਬਣੀ? ਤਾਂ ਜਾਦੂਗਰਨੀ noorshah ਨੇ ਆਪਣੀ ਕਹਾਣੀ ਦੱਸਦੇ ਹੋਏ ਕਹਿੰਦੀ ਹੈ ਕਿ ਮੇਰਾ ਅਸਲ ਵਿੱਚ ਨਾਮ ਪਾਰਵਤੀ ਆ ਤੇ ਸਾਡੇ ਪਿੰਡ ਇੱਕ ਤਾਂਤਰਿਕ ਆਇਆ ਸੀ ਤੇ ਮੇਰੇ ਪਿਤਾ ਨਰਿੰਦਰ ਨਾਥ ਨੇ ਉਹਦੇ ਕੋਲ ਤੰਤਰ ਵਿੱਦਿਆ ਸਿੱਖੀ। ਉਹ ਮੇਰੇ ਪਿਤਾ ਨੂੰ ਆਪਣੀ ਗੱਦੀ ਦੇ ਕੇ ਇੱਥੋਂ ਚਲਾ ਗਿਆ ਤੇ ਪਿਤਾ ਨੇ ਮਰਨ ਤੋਂ ਪਹਿਲਾਂ ਮੈਨੂੰ ਇਹ ਸਾਰੀ ਸ਼ਕਤੀਆਂ ਦਾ ਮਾਲਕ ਬਣਾ ਦਿੱਤਾ। ਪਰ ਇਸ ਜ਼ਮਾਨੇ 'ਚ ਜਦੋਂ ਮੇਰੇ ਕੋਲ ਸ਼ਕਤੀਆਂ ਆਈਆਂ ਤਾਂ ਮੈਨੂੰ ਕੋਈ ਸਮਝਾਉਣ ਵਾਲਾ ਨਹੀਂ ਸੀ। ਮੈਂ ਇਹਨਾਂ ਸ਼ਕਤੀਆਂ ਦੇ ਨਾਲ ਲੋਕਾਂ ਨੂੰ ਆਪਣੇ ਅੱਗੇ ਝੁਕਾਉਣਾ ਸ਼ੁਰੂ ਕਰ ਦਿੱਤਾ ਤੇ ਮੈਂ ਉਸ ਤਾਂਤਰਿਕ ਦੇ ਨਾਂ ਤੇ ਹੀ ਆਪਣਾ ਨਾਮ noorshah ਰੱਖ ਲਿਆ। ਗੁਰੂ ਨਾਨਕ ਸਾਹਿਬ ਉਹਨੂੰ ਕਹਿੰਦੇ ਕਿ ਜੇਕਰ ਮੰਤਰ ਸਾਧਨਾ ਕਰਕੇ ਕੋਈ ਸ਼ਕਤੀਆਂ ਆ ਗਈਆਂ ਹੈ ਤਾਂ ਕਿੰਨਾ ਚੰਗਾ ਹੁੰਦਾ ਜੇ ਤੂੰ ਇਹਨਾਂ ਦੀ ਵਰਤੋਂ ਗਲਤ ਨਾ ਕਰਕੇ ਸਗੋਂ ਲੋਕਾਂ ਦੀ ਭਲਾਈ ਵਾਸਤੇ ਕਰਦੀ, ਫਿਰ ਤੇਰੀ ਜਵਾਨੀ ਨਹੀਂ ਸਗੋਂ ਪੂਰਾ ਜੀਵਨ ਹੀ ਸਫਲ ਹੋ ਜਾਣਾ ਸੀ। noorshah ਕਹਿੰਦੀ ਹੈ ਕਿ ਤੁਸੀਂ ਮੇਰੇ ਅੰਦਰ ਦੀ ਮਰ ਚੁੱਕੀ ਪਾਰਵਤੀ ਨੂੰ ਜਿੰਦਾ ਕੀਤਾ ਹੈ, ਹੁਣ ਆਪਾਂ ਹੁਣ ਆਪ ਜੀ ਕਿਰਪਾ ਕਰੋ ਤੇ ਮੈਨੂੰ ਅੱਗੇ ਦੀ ਵੀ ਸੋਝੀ ਬਖਸ਼ੋ। ਗੁਰੂ ਨਾਨਕ ਸਾਹਿਬ ਉਹਨੂੰ ਸਮਝਾਉਂਦੇ ਕਿ ਉਸ ਪਰਮਾਤਮਾ ਦੇ ਸਿਮਰਨ ਅੱਗੇ ਇਹ ਤੰਤਰ ਮੰਤਰ ਕੁਝ ਵੀ ਨਹੀਂ, ਇਸ ਲਈ ਇਸ ਪਰਮਾਤਮਾ ਨਾਲ ਜੁੜੋ ਤੇ ਪਖੰਡਵਾਦ ਦਾ ਤਿਆਗ ਕਰੋ ਤੇ ਆਪਣੇ ਨਾਲ ਜੁੜੀਆਂ ਇਹਨਾਂ ਔਰਤਾਂ ਨੂੰ ਇਸ ਪਰਮਾਤਮਾ ਨਾਲ ਜੋੜੋ ਤੇ ਗ੍ਰਸਤ ਜੀਵਨ ਨੂੰ ਧਾਰਨ ਕਰੋ। ਇਸ ਤੋਂ ਬਾਅਦ ਜਾਦੂਗਰ noorshah, ਜੋ ਹੁਣ ਪਾਰਵਤੀ ਬਣ ਚੁੱਕੀ ਸੀ, ਉਹਨੇ ਬਾਬੇ ਨਾਨਕ ਅੱਗੇ ਸੀਸ ਨਿਵਾਇਆ, ਗੁਰੂ ਸਾਹਿਬ ਦੀ ਚਰਨ ਬਲ ਪ੍ਰਾਪਤ ਕੀਤੀ, ਬਾਬੇ ਨਾਨਕ ਦੀ ਸਿੱਖੀ ਨੂੰ ਧਾਰਨ ਕੀਤਾ। ਉਹਨੇ ਹੁਣ ਤੱਕ ਜੋ ਵੀ ਧਨ ਦੌਲਤ ਜੜ ਕੇ ਰੱਖੀ ਸੀ, ਉਹਨਾਂ ਨੂੰ ਲੋੜਵੰਦਾਂ ਨੂੰ ਵੰਡਦੇ ਤੇ ਆਪਣੀ ਹਵੇਲੀ ਨੂੰ ਧਰਮਸ਼ਾਲਾ ਬਣਾ ਦਿੱਤਾ। ਅਗਲੇ ਦਿਨ ਪਾਰਵਤੀ ਮਜ਼ਦੂਰੀ ਕਰਨ ਲਈ ਚਲੀ ਗਈ ਤੇ ਉਸਨੇ ਮਜ਼ਦੂਰੀ ਕਰਕੇ ਜੋ ਵੀ ਕਮਾਇਆ ਉਸ ਦੀ ਰਸਦ ਖਰੀਦੀ ਤੇ ਆਪਣੀ ਹੱਥੀਂ ਖਿਚੜੀ ਤਿਆਰ ਕਰਕੇ ਮਰਦਾਨਾ ਜੀ ਤੇ ਬਾਬੇ ਨਾਨਕ ਨੂੰ ਛਕਾਈ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।